ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ 8 ਪੋਹ ਦਾ ਇਤਿਹਾਸ ਸੰਗਤਾਂ ਨਾਲ ਸਾਂਝਾ ਕਰਾਂਗੇ। ਜਿਵੇਂ ਕਿ ਤੁਸੀਂ 6 ਤੇ 7 ਪੋਹ ਦਾ ਇਤਿਹਾਸ ਸਾਡੇ ਚੈਨਲ ਤੇ ਵੇਖ ਚੁੱਕੇ ਹੋ। ਜੇਕਰ ਤੁਸੀਂ ਨਹੀਂ ਵੇਖਿਆ ਤਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਿਛਲੀਆਂ ਵੀਡੀਓ ਦੇਖ ਸਕਦੇ ਹੋ। ਸੋ 8 ਪੋਹ ਦਾ ਇਤਿਹਾਸ ਚਮਕੌਰ ਦੇ ਯੁੱਧ ਦੀ ਆਰੰਭਤਾ ਤੋਂ ਹੈ। ਸਤਿਗੁਰੂ ਜੀ ਨੇ ਨਿਤਨੇਮ ਅਤੇ ਆਸਾ ਦੀ ਵਾਰ ਦਾ ਪਾਠ ਬੜੇ ਹੀ ਠਰਮੇ ਨਾਲ ਕੀਤਾ। ਗੁਰੂ ਜੀ ਨੇ ਯੁੱਧ ਦੀ ਰਣਨੀਤੀ ਬੀਤੀ ਰਾਤ ਹੀ ਬਣਾ ਲਈ ਸੀ। ਗੜ੍ਹੀ ਦੀਆਂ ਚੌਹਾਂ ਬਾਹੀਆਂ ਤੇ 8-8 ਸਿੰਘਾਂ ਦੀਆਂ ਡਿਊਟੀਆਂ ਲਾਈਆਂ। ਭਾਈ ਕੋਠਾ ਸਿੰਘ, ਭਾਈ ਮਦਨ ਸਿੰਘ ਗੜ੍ਹੀ ਦੇ ਦਰਵਾਜ਼ੇ ਦੀ ਰਖਵਾਲੀ ਲਈ ਥਾਪੇ। ਭਾਈ ਦਇਆ ਸਿੰਘ ਅਤੇ ਭਾਈ ਆਲਮ ਸਿੰਘ ਜੀ ਨੂੰ ਸਾਰਿਆਂ ਨਾਲ ਤਾਲਮੇਲ ਬਣਾਈ ਰੱਖਣ ਲਈ ਅਤੇ ਵਾਰੋ-ਵਾਰੀ ਪਹਿਰਾ ਦੇਣ ਲਈ ਡਿਊਟੀ ਤੇ ਲਾ ਦਿੱਤਾ। ਆਪ ਗੁਰੂ ਜੀ ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ, ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਨਾਲ ਗੜ੍ਹੀ ਦੀ ਉੱਪਰਲੀ ਅਟਾਰੀ ਵਿੱਚ ਜਾ ਬਿਰਾਜੇ। ਸੂਰਜ ਦੀ ਟਿੱਕੀ ਨਿਕਲਦੇ ਸਾਰ ਹੀ ਵਜ਼ੀਰ ਖਾਂ ਤੇ ਹੋਰ ਜਰਨੈਲਾਂ ਨੇ ਵਿਉਂਤ ਬਣਾਈ ਕਿ ਗੁਰੂ ਦੀ ਬਹੁਤੀ ਸੈਨਾ ਸਰਸਾ ਨਦੀ ਤੋਂ ਪਾਰ ਹੋਈ ਗਹਿਗੱਚ ਲੜਾਈ ਵਿੱਚ ਮਾਰੀ ਗਈ ਹੈ ਤੇ ਬਾਕੀ ਨਦੀ ਦੀ ਭੇਟਾ ਚੜ੍ਹ ਗਈ ਹੈ। ਸੋ ਇਹ ਸਾਡੇ ਕੋਲ ਬਹੁਤ ਹੀ ਖੂਬਸੂਰਤ ਮੌਕਾ ਹੈ ਕਿ ਗੜ੍ਹੀ ਤੇ ਇੱਕੋ ਵਾਰੀ ਹੱਲਾ ਕਰ ਦਈਏ ਤੇ ਗੁਰੂ ਨੂੰ ਜਿੰਦਾ ਪਕੜ ਕੇ ਔਰੰਗਜ਼ੇਬ ਪਾਸੋਂ ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਕਰੀਏ। ਇਹ ਵਿਚਾਰ ਕੇ ਮੁਗਲ ਜਰਨੈਲਾਂ ਨੇ ਆਪਣੀਆਂ ਫੌਜਾਂ ਨੂੰ ਇੱਕੋ ਵਾਰੀ ਗੜ੍ਹੀ ਤੇ ਹਮਲਾ ਕਰਨ ਲਈ ਕਿਹਾ। ਮੁਗਲਾਂ ਨੇ ਜਦੋਂ ਗੜ੍ਹੀ ਉੱਪਰ ਜ਼ਬਰਦਸਤ ਹਮਲਾ ਕੀਤਾ ਤਾਂ ਅੱਗੋਂ ਸਿੰਘਾਂ ਨੇ ਬੜੇ ਜੋਸ਼ ਨਾਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡ ਕੇ ਉਹਨਾਂ ਦਾ ਬੰਦੂਕਾਂ ਤੇ ਤੀਰਾਂ ਦੀਆਂ ਬੁਛਾੜਾਂ ਨਾਲ ਸਵਾਗਤ ਕੀਤਾ। ਜਿੰਨੀ ਜ਼ੋਰ ਨਾਲ ਯਾ ਅਲੀ, ਯਾ ਅਲੀ ਕਰਦੇ ਤੁਰਕਾਂ ਨੇ ਗੜ੍ਹੀ ਉੱਪਰ ਹਮਲਾ ਕੀਤਾ, ਸਿੰਘਾਂ ਵੱਲੋਂ ਉਸੇ ਹੀ ਤਰ੍ਹਾਂ ਤੀਰਾਂ ਤੁਫੰਗਾਂ ਦੀ ਮਾਰ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਸਿੰਘਾਂ ਦੇ ਇਸ ਅਣਕਿਆਸੇ ਜ਼ਬਰਦਸਤ ਮੂੰਹ ਤੋੜਵੇਂ ਜਵਾਬ ਵਿੱਚ ਆਪਣੇ ਅਨੇਕਾਂ ਫੌਜੀਆਂ ਦੀਆਂ ਜਾਨਾਂ ਗਵਾ ਕੇ ਇੱਕ ਵਾਰੀ ਮੁਗਲ ਪਿੱਛੇ ਹਟੇ ਤੇ ਸਮਝਣ ਲੱਗੇ ਕਿ ਜਿੰਨੀ ਤੀਰਾਂ ਬੰਦੂਕਾਂ ਦੀ ਵਾੜ ਸਾਡੇ ਚੜ੍ਹੀ ਹੈ ਤੇ ਜਿੰਨਾ ਸਾਡਾ ਨੁਕਸਾਨ ਹੋਇਆ ਹੈ, ਗੜ੍ਹੀ ਵਿੱਚ ਕੇਵਲ 5-10 ਸਿੰਘ ਨਹੀਂ ਸਗੋਂ ਕਈ ਗੁਣਾ ਵੱਧ ਗਿਣਤੀ ਹੈ। ਕਲਗੀਧਰ ਜੀ ਉੱਚੀ ਉਟਾਰੀ ਤੋਂ ਬੜੇ ਹੀ ਜੋਸ਼ ਨਾਲ ਤੀਰ ਚਲਾਉਂਦੇ, ਜੋ ਕਈਆਂ ਕਈਆਂ ਨੂੰ ਵਿੰਨ੍ਹ ਕੇ ਉਹਨਾਂ ਨੂੰ ਸਦਾ ਦੀ ਨੀਂਦਰ ਸੁਆ ਦਿੰਦਾ। ਪਿੱਛੇ ਬੈਠੇ ਨਾਮਵਰ ਜਰਨੈਲ ਵਜ਼ੀਰ ਖਾਂ, ਨਾਹਰ ਖਾਂ, ਉਸਮਾਨ ਖਾਂ, ਦਿਲਾਵਰ ਖਾਂ ਆਦਿ ਆਪਣੀਆਂ ਫੌਜਾਂ ਨੂੰ ਗੜ੍ਹੀ ਉੱਪਰ ਹਮਲਾ ਕਰਨ ਲਈ ਹੌਸਲਾ ਵੀ ਦਿੰਦੇ ਤੇ ਤਾਅਨੇ ਵੀ ਮਾਰਦੇ, ਡਰਾਵੇ ਵੀ ਦਿੰਦੇ ਤੇ ਲਾਲਚ ਵੀ ਕਿ ਇੱਕਦਮ ਗੜ੍ਹੀ ਤੇ ਹਮਲਾ ਕਰਕੇ ਗੁਰੂ ਨੂੰ ਪਕੜ ਲਵੋ, ਤੁਹਾਨੂੰ ਮੂੰਹੋਂ ਮੰਗੀਆਂ ਜਗੀਰਾਂ ਤੇ ਇਨਾਮ ਮਿਲਣਗੇ। ਇਸ ਤੋਂ ਬਾਅਦ ਮਲੇਰਕੋਟਲੀਏ ਭਰਾਵਾਂ ਨੂੰ ਵਜ਼ੀਰ ਖਾਂ ਲੂੰਬੜ ਚਾਲ ਵਰਤਦਿਆਂ ਟਕੋਰਾਂ ਮਾਰਨੀਆਂ ਸ਼ੁਰੂ ਕਰਦਾ ਹੈ ਕਿ ਸ਼ਾਹੀ ਦਰਬਾਰ ਵਿੱਚ ਤਾਂ ਤੁਹਾਨੂੰ ਸਭ ਤੋਂ ਵੱਧ ਬਹਾਦਰ ਮੰਨਿਆ ਜਾਂਦਾ ਹੈ, ਕਿੱਥੇ ਗਈ ਤੁਹਾਡੀ ਬਹਾਦਰੀ? ਤੁਹਾਡੇ ਪਰਬਤ ਜਿੱਡੇ ਜੁੱਸਿਆਂ ਵਿੱਚ ਹਾਥੀਆਂ ਜਿਹਾ ਬਲ ਕਿਸ ਕੰਮ ਆਇਆ ਜੇ ਤੁਸੀਂ ਗੁਰੂ ਦੇ ਮੁੱਠੀ ਭਰ ਸਿੰਘਾਂ ਨੂੰ ਹੀ ਕਾਬੂ ਨਾ ਕਰ ਸਕੇ? ਭਰਾ ਬੋਲਦੇ ਹਨ ਕਿ ਖਾਨ ਸਾਹਿਬ, ਤੁਸੀਂ ਹੀ ਕੋਈ ਤਰਕੀਬ ਦੱਸੋ, ਅਸੀਂ ਉਸੇ ਅਨੁਸਾਰ ਹੀ ਮੈਦਾਨ ਜੰਗ ਵਿੱਚ ਆਪਣੀ ਬਹਾਦਰੀ ਦੇ ਜ਼ੋਰ ਵਿਖਾ ਦਿੰਦੇ ਹਾਂ। ਲੋਹਾ ਗਰਮ ਹੋਇਆ ਵੇਖ ਕੇ ਵਜ਼ੀਰ ਖਾਨ ਨੇ ਸੱਟ ਮਾਰ ਦਿੱਤੀ ਤੇ ਕਹਿਣ ਲੱਗਾ ਕਿ ਜਦੋਂ ਕਿਲੇ ਅਜਿੱਤ ਹੁੰਦੇ ਭਾਸਣ ਤਾਂ ਯੁੱਧ ਕਲਾ ਦੀ ਤਲੂਗਾਮਾ ਚਾਲ ਵਰਤਣੀ ਚਾਹੀਦੀ ਹੈ।
ਤਲੂਗਾਮਾ ਇੱਕ ਤੁਰਕੀ ਭਾਸ਼ਾ ਦਾ ਸ਼ਬਦ। ਇਸ ਯੁੱਧ ਚਾਲ ਰਾਹੀਂ ਹਮਲਾਵਰ ਫੌਜ ਦੁਸ਼ਮਣ ਦੇ ਕਿਲ੍ਹੇ ਵਿੱਚ ਚੋਰੀ ਛਿਪੇ ਪੌੜੀਆਂ ਲਾ ਕੇ ਆਪਣੇ ਬਹਾਦਰ ਸਿਪਾਹੀ ਭੇਜਦੀ ਸੀ, ਜੋ ਪੌੜੀਆਂ ਰਾਹੀਂ ਕਿਲ੍ਹੇ ਦੀਆਂ ਵੱਡੀਆਂ ਦੀਵਾਰਾਂ ਟੱਪ ਕੇ ਅੰਦਰ ਵੜ ਕੇ ਅੰਦਰੋਂ ਕਿਲ੍ਹੇ ਦੇ ਦਰਵਾਜ਼ੇ ਖੋਲ੍ਹ ਦਿੰਦੇ ਤੇ ਬਾਹਰ ਹੀ ਖੜ੍ਹੀ ਫੌਜ ਹਮਲਾਵਰ ਇੱਕਦਮ ਅੰਦਰ ਕਰੜਾ ਹਮਲਾ ਬੋਲ ਕੇ ਕਿਲ੍ਹੇ ਦੇ ਅੰਦਰ ਦਖਲ ਹੋ ਜਾਇਆ ਕਰਦੀ ਸੀ। ਫੌਜੀਆਂ ਤੇ ਜਹਾਦੀਆਂ ਨੇ ਗੜ੍ਹੀ ਉੱਪਰ ਚੜ੍ਹਨ ਵਾਸਤੇ ਬਾਂਸ ਦੀਆਂ ਪੌੜੀਆਂ ਦਾ ਪ੍ਰਬੰਧ ਕੀਤਾ। ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਂ ਦੇ ਤਿੰਨ ਭਰਾ ਜੋ ਆਪਣੀ ਬਹਾਦਰੀ ਵਿੱਚ ਮੰਨੇ ਹੋਏ ਸਨ, ਜਿਨ੍ਹਾਂ ਦੇ ਨਾਮ ਤਵਾਰੀਖ ਵਿੱਚ ਨਾਹਰ ਖਾਂ, ਗਨੀ ਖਾਂ ਤੇ ਖਵਾਜਾ ਮਹਿਮੂਦ ਅਲੀ ਲਿਖੇ ਹਨ। ਇਹਨਾਂ ਨੇ ਆਪਣੀਆਂ ਫੌਜ ਨੂੰ ਵੰਗਾਰਿਆ ਤੇ ਕਿਹਾ, ਗਾਜੀਓ, ਤੁਸੀਂ ਲੱਖਾਂ ਦੀ ਗਿਣਤੀ ਵਿੱਚ ਹੋ, ਤੁਹਾਡੇ ਪਾਸੋਂ ਆਹ ਗਿਣਤੀ ਦੇ ਸਿੰਘ ਉੱਪਰ ਫਤਿਹ ਨਹੀਂ ਪਾਈ ਜਾਂਦੀ। ਹਿੰਮਤ ਕਰੋ, ਅਸੀਂ ਅੱਗੇ ਹੁੰਦੇ ਹਾਂ, ਤੁਸੀਂ ਸਾਡੇ ਪਿੱਛੇ ਆਵੋ, ਅੱਜ ਅਸੀਂ ਗੜ੍ਹੀ ਨੂੰ ਸਰ ਕਰਕੇ ਛੱਡਣਾ ਹੈ। ਸਭ ਤੋਂ ਪਹਿਲਾਂ ਨਾਹਰ ਖਾਂ ਗੜ੍ਹੀ ਨੂੰ ਲਗਾਈ ਪੌੜੀ ਚੜ੍ਹ ਕੇ ਉੱਪਰ ਗਿਆ। ਜਿਉਂ ਹੀ ਇਸਨੇ ਆਪਣਾ ਸਿਰ ਕੰਧ ਤੋਂ ਉੱਚਾ ਚੁੱਕਿਆ, ਸਤਿਗੁਰੂ ਜੀ ਜੋ ਉੱਚੀ ਅਟਾਰੀ ਵਿੱਚ ਬਿਰਾਜਮਾਨ ਸਨ, ਲਲਕਾਰ ਕੇ ਕਹਿਣ ਲੱਗੇ, ਓ ਨਾਹਰ ਖਾਂ, ਸਾਵਧਾਨ ਹੋ, ਜਿਉਂਦੀਆਂ ਕੌਮਾਂ ਵੈਰੀ ਨੂੰ ਆਪਣੇ ਵਿਹੜੇ ਵਿੱਚ ਕਦਮ ਐਵੇਂ ਹੀ ਨਹੀਂ ਰੱਖ ਲੈਣ ਦਿੰਦੀਆਂ। ਇਹ ਆਖ ਕੇ ਗੁਰੂ ਜੀ ਨੇ ਆਪਣੇ ਬਾਂਕੀ ਕਮਾਨ, ਜਿਸ ਵਿੱਚ ਸਵਰਨਮੁਖੀ ਜਾਂ ਸੋਨੇ ਦੇ ਜਿਹੜੇ ਤੀਰ ਸਨ ਪਹਿਲੋਂ ਹੀ ਚਾੜ੍ਹਿਆ ਹੋਇਆ ਸੀ, ਦਾ ਚਿੱਲਾ ਖਿੱਚ ਕੇ ਅਕਾਲ ਕਹਿ ਕੇ ਛੱਡ ਦਿੱਤਾ। ਹਨੇਰੀ ਵਾਂਗੂ ਸ਼ੂਕਦਾ ਤੀਰ ਨਾਹਰ ਖਾਨ ਦੀ ਹਿੱਕ ਵਿੱਚ ਲੱਗਾ। ਉਹ ਦਰਖਤ ਦੇ ਟਹਿਣੇ ਵਾਂਗੂ ਟੁੱਟ ਕੇ ਧਰਤੀ ਤੇ ਜਾ ਡਿੱਗਾ। ਉੱਧਰ ਦੂਸਰੇ ਪਾਸੇ ਗਨੀ ਖਾਂ ਨੇ ਜਦੋਂ ਪੌੜੀ ਤੋਂ ਥੋੜ੍ਹਾ ਜਿਹਾ ਸਿਰ ਉਤਾਂਹ ਚੁੱਕਿਆ, ਗੁਰੂ ਜੀ ਨੇ ਲਲਕਾਰ ਕੇ ਆਪਣੇ ਗੁਰਜ਼ ਦਾ ਐਸਾ ਵਾਰ ਕੀਤਾ ਕਿ ਉਸ ਦਾ ਸਿਰ ਹੀ ਫੇਂਹ ਸੁੱਟਿਆ ਤੇ ਉਹ ਵੀ ਧਰਤੀ ਤੇ ਜਾ ਡਿੱਗਿਆ। ਦੋਹਾਂ ਭਰਾਵਾਂ ਦਾ ਇਹ ਹਸ਼ਰ ਵੇਖ ਕੇ ਤੀਜਾ ਭਰਾ ਖਵਾਜਾ ਮਹਿਮੂਦ ਅਲੀ ਕੰਧ ਦੀ ਓਟ ਲੈ ਕੇ ਨੀਵਾਂ ਨੀਵਾਂ ਹੁੰਦਾ ਗੜ੍ਹੀ ਦੇ ਪਿਛਲੇ ਪਾਸੇ ਭੱਜ ਗਿਆ। ਗੁਰੂ ਜੀ ਨੇ ਜ਼ਫਰਨਾਮੇ ਵਿੱਚ ਇਸ ਖਵਾਜਾ ਮਹਿਮੂਦ ਨੂੰ ਮਰਦੂਦ ਕਿਹਾ ਹੈ। ਮਰਦੂਦ ਤੋਂ ਭਾਵ ਰੱਦ ਕੀਤਾ ਹੋਇਆ ਜਾਂ ਡਰਪੋਕ। ਗੁਰੂ ਜੀ ਦੇ ਸੋਨਮੁਖੀ ਤੀਰ, ਇਹਨਾਂ ਬਾਬਤ ਇਤਿਹਾਸ ਇਹ ਹੈ ਕਿ ਗੁਰੂ ਜੀ ਦੇ ਹਰ ਤੀਰ ਨੂੰ ਤਕਰੀਬਨ 1 ਤੋਲਾ ਸੋਨਾ ਲੱਗਾ ਹੁੰਦਾ ਸੀ। ਇਸ ਦਾ ਇਹੀ ਸੀਗਾ ਕਿ ਜਦੋਂ ਵੀ ਜੇਕਰ ਤੀਰ ਦੁਸ਼ਮਣ ਨੂੰ ਜ਼ਖਮੀ ਕਰ ਜਾਵੇ ਤਾਂ ਤੀਰ ਨਾਲ ਲੱਗਾ ਸੋਨਾ ਉਤਾਰ ਕੇ ਉਹ ਆਪਣਾ ਇਲਾਜ ਕਰਵਾ ਸਕੇ, ਤੇ ਜੇਕਰ ਦੁਸ਼ਮਣ ਦੀ ਜੀਵਨ ਲੀਲਾ ਹੀ ਮੁੱਕ ਜਾਵੇ ਤਾਂ ਉਸ ਦੇ ਸੰਬੰਧੀ ਉਹ ਸੋਨਾ ਉਤਾਰ ਕੇ ਉਸ ਤੋਂ ਪ੍ਰਾਪਤ ਕੀਤੀ ਮਾਇਆ ਨਾਲ ਉਸ ਸ਼ਖਸ ਦੀ ਅੰਤਮ ਕਿਰਿਆ ਕਰਮ ਕਰ ਲੈਣ। ਜੰਗੀ ਪੈਂਤੜਿਆਂ ਤੋਂ ਵਾਕਫ ਸਿੰਘਾਂ ਨੂੰ ਹੁਣ ਇਹ ਮਹਿਸੂਸ ਹੋ ਚੁੱਕਾ ਸੀ ਕਿ ਇਹ ਮੁਲਖਈਆ ਫਿਰ ਦੁਬਾਰਾ ਗੜ੍ਹੀ ਉੱਪਰ ਜ਼ਬਰਦਸਤ ਹਮਲਾ ਕਰੇਗਾ। ਇਸ ਲਈ ਦਸ਼ਮੇਸ਼ ਪਿਤਾ ਜੀ ਦੀ ਆਗਿਆ ਪਾ ਕੇ ਸਿੰਘਾਂ ਨੇ ਛੋਟੇ-ਛੋਟੇ ਜਥੇ ਬਣਾ ਗੜ੍ਹੀ ਦੇ ਦਰਵਾਜ਼ੇ ਤੋਂ ਬਾਹਰ ਨਿਕਲ ਕੇ ਰਣ ਮੰਡਣਾ ਆਰੰਭ ਕਰ ਦਿੱਤਾ। ਹੁਣ ਪੰਜਾਂ ਸਿੰਘਾਂ ਦਾ ਜਥਾ ਗੜ੍ਹੀ ਤੋਂ ਬਾਹਰ ਨਿਕਲਿਆ। ਸਿੰਘ ਸੂਰਮੇ ਮੁਗਲ ਸੈਨਾ ਉੱਪਰ ਭੁੱਖੇ ਸ਼ੇਰਾਂ ਵਾਂਗ ਜਾ ਝਪਟੇ। ਸਿੰਘਾਂ ਦੇ ਜਥੇ ਦੀ ਤਾਬ ਨਾ ਝੱਲਦੇ ਹੋਏ ਮੁਗਲਾਂ ਨੇ ਮੈਦਾਨ 'ਚੋਂ ਦੌੜਨਾ ਸ਼ੁਰੂ ਕਰ ਦਿੱਤਾ। ਪੰਜਾਂ ਸਿੰਘਾਂ ਦਾ ਜਥਾ ਜਦੋਂ ਸ਼ਹੀਦੀ ਪ੍ਰਾਪਤ ਕਰ ਲੈਂਦਾ, ਉਹਨਾਂ ਦੀ ਥਾਂ ਹੋਰ ਜਥਾ ਸ਼ਹਾਦਤ ਪ੍ਰਾਪਤ ਕਰਨ ਲਈ ਤਿਆਰ ਹੋ ਰਣ ਵਿੱਚ ਜੂਝਣ ਲਈ ਪੂਰੇ ਜੋਸ਼ ਨਾਲ ਮੁਗਲ ਸੈਨਾ 'ਤੇ ਟੁੱਟ ਪੈਂਦਾ। ਅੱਧੇ ਤੋਂ ਵੱਧ ਸਿੰਘ ਸ਼ਹਾਦਤ ਦਾ ਜਾਮ ਪੀ ਚੁੱਕੇ ਸਨ। ਗੁਰੂ ਜੀ ਪਾਸੋਂ ਆਗਿਆ ਤੇ ਆਸ਼ੀਰਵਾਦ ਲੈ ਕੇ ਭਾਈ ਅਮੋਲਕ ਸਿੰਘ, ਭਾਈ ਧਿਆਨ ਸਿੰਘ ਤੇ ਭਾਈ ਦਾਨ ਸਿੰਘ ਤਿੰਨਾਂ ਨੇ ਜਥਾ ਬਣਾ ਗੜ੍ਹੀ ਤੋਂ ਬਾਹਰ ਨਿਕਲ ਕੇ ਉਹ ਘਸਮਾਨ ਦਾ ਯੁੱਧ ਕੀਤਾ ਕਿ ਤੁਰਕ ਤੋਬਾ ਤੋਬਾ ਪੁਕਾਰਦੇ ਅੱਗੇ ਲੱਗ ਦੌੜੇ। ਇਹਨਾਂ ਦੀ ਬਹਾਦਰੀ ਨੂੰ ਵੇਖ ਕੇ ਭਾਈ ਮੋਹਕਮ ਸਿੰਘ ਜੀ ਇਕੱਲੇ ਹੀ ਨੇਜਾ ਤੇ ਤਲਵਾਰ ਲੈ ਕੇ ਯੁੱਧ ਦੇ ਮੈਦਾਨ ਵਿੱਚ ਜਾ ਨਿੱਤਰੇ ਤੇ ਲਲਕਾਰ ਕੇ ਕਿਹਾ ਕਿ ਜੇ ਹਿੰਮਤ ਹੈ ਤਾਂ ਇਕੱਲੇ ਨਾਲ ਇਕੱਲਾ ਲੜੋ ਤੇ ਆਪਣੀ ਮਰਦਾਨਗੀ ਦਾ ਸਬੂਤ ਦਿਓ।
ਇਹ ਵੰਗਾਰ ਸੁਣ ਕੇ ਇੱਕ ਮੁਗਲ ਭਾਈ ਮੋਹਕਮ ਸਿੰਘ ਜੀ ਦੇ ਸਾਹਮਣੇ ਆ ਖਲੋਤਾ। ਬਾਕੀ ਸੈਨਾ ਯੁੱਧ ਵੇਖਣ ਲੱਗੀ। ਕਈ ਚਿਰ ਦੀ ਗੱਤਕਾਬਾਜ਼ੀ ਤੋਂ ਬਾਅਦ ਉਹ ਪਠਾਣ ਭਾਈ ਮੋਹਕਮ ਸਿੰਘ ਜੀ ਦੀ ਤਲਵਾਰ ਨਾਲ ਦੋ ਟੁੱਕ ਹੋ ਗਿਆ। ਇਸ ਪਠਾਨ ਨੂੰ ਮੌਤ ਦੇ ਘਾਟ ਉਤਰਦਾ ਵੇਖ ਜਿਨ੍ਹਾਂ ਮੁਗਲਾਂ ਨੂੰ ਆਪਣੀ ਬਹਾਦਰੀ ਤੇ ਮਾਣ ਸੀ, ਇੱਕ ਇੱਕ ਕਰਕੇ ਕਈ ਨਿੱਤਰੇ, ਪਰ ਭਾਈ ਮੋਹਕਮ ਸਿੰਘ ਜੀ ਦੀ ਬਹਾਦਰੀ ਨੇ ਉਹਨਾਂ ਨੂੰ ਸਦਾ ਦੀ ਨੀਂਦਰ ਸੁਆ ਦਿੱਤਾ। ਜਦੋਂ ਵੈਰੀ ਡਰਦੇ ਮਾਰੇ ਤੋਬਾ ਤੋਬਾ ਪੁਕਾਰਦੇ ਮੈਦਾਨ ਵਿੱਚੋਂ ਨੱਸ ਤੁਰੇ ਤਾਂ ਖਵਾਜਾ ਮਰਦੂਦ ਨੂੰ ਗੁੱਸਾ ਚੜ੍ਹਿਆ ਤੇ ਉਸਨੇ ਵੰਗਾਰ ਕੇ ਕਿਹਾ, ਕਿਉਂ ਭਾਜੀ ਬਣ ਕੇ ਮੈਦਾਨ ਨੂੰ ਛੱਡ ਕੇ ਭੱਜੀ ਜਾਂਦੇ ਹੋ? ਜੇ ਸਾਹਮਣਾ ਨਹੀਂ ਕਰ ਸਕਦੇ ਤਾਂ ਦੂਰੋਂ ਇਸ ਸਿੱਖੜੇ ਤੇ ਗੋਲੀਆਂ ਦਾ ਮੀਂਹ ਵਰਸਾਓ। ਹੁਕਮ ਹੁੰਦੇ ਹੀ ਭਾਈ ਮੋਹਕਮ ਸਿੰਘ ਜੀ ਉੱਪਰ ਬੰਦੂਕਾਂ ਦੀ ਬਾੜ ਝਾੜੀ ਗਈ। ਸੂਰਮਾ ਗੋਲੀਆਂ ਲੱਗਣ ਨਾਲ ਛੱਲਣੀ ਛੱਲਣੀ ਹੋ ਜ਼ਮੀਨ ਤੇ ਜਾ ਢੱਠਾ ਤੇ ਰੰਗ ਰਤੜੀ ਆਤਮਾ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੀ। ਭਾਈ ਮੋਹਕਮ ਸਿੰਘ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਭਾਈ ਸਾਹਿਬ ਸਿੰਘ ਤੇ ਪਿਆਰੇ ਭਾਈ ਹਿੰਮਤ ਸਿੰਘ ਜੀ ਗੜ੍ਹੀ ਦੇ ਦਰਵਾਜ਼ੇ ਚੋਂ ਬਾਹਰ ਨਿਕਲੇ ਤੇ ਤੁਰਕ ਦਲ ਤੇ ਬਾਜਾਂ ਵਾਂਗ ਝਪਟ ਪਏ। ਅਨੇਕਾਂ ਸਿਪਾਹੀਆਂ ਨੂੰ ਜ਼ਖਮੀ ਕਰ ਅਨੇਕਾਂ ਨੂੰ ਮਾਰ ਕੇ ਗੜ੍ਹੀ ਦੇ ਸਾਹਮਣੇ ਵਾਲਾ ਵਿਹੜਾ ਪੱਧਰਾ ਕਰ ਦਿੱਤਾ। ਦੋਵਾਂ ਦੀ ਬਹਾਦਰੀ ਦੇਖ ਤੇ ਅਨੇਕਾਂ ਤੁਰਕਾਂ ਨੂੰ ਮੌਤ ਦੇ ਘਾਟ ਉਤਰਦੇ ਦੇਖ ਤੁਰਕਾਂ ਦਾ ਇੱਕ ਹੋਰ ਦਸਤਾ ਗੋਲੀਆਂ ਦਾ ਮੀਂਹ ਵਰਸਾਉਂਦਾ ਦੋਵਾਂ ਪਿਆਰਿਆਂ ਨੂੰ ਜ਼ਖਮੀ ਕਰ ਗਿਆ, ਪਰ ਦੋਵੇਂ ਜ਼ਖਮਾਂ ਤੇ ਗੋਲੀਆਂ ਨਾਲ ਵਿੰਨੇ ਹੋਏ ਅਗਾਂਹ ਹੀ ਅਗਾਂਹ ਵਧੀ ਜਾਣ। ਆਖਿਰ ਅਨੇਕਾਂ ਨੂੰ ਵੱਢਦੇ ਟੁੱਕਦੇ ਸ਼ਹੀਦ ਹੋ ਗਏ। ਭਾਈ ਸਾਹਿਬ ਸਿੰਘ ਜੀ ਤੇ ਭਾਈ ਹਿੰਮਤ ਸਿੰਘ ਦੀ ਸ਼ਹੀਦ ਹੋ ਜਾਣ ਪਿੱਛੋਂ ਭਾਈ ਈਸ਼ਰ ਸਿੰਘ ਤੇ ਭਾਈ ਦੇਵਾ ਸਿੰਘ ਨੇ ਆਪਣੇ ਸਾਥੀਆਂ ਨਾਲ ਗੜ੍ਹੀ ਤੋਂ ਬਾਹਰ ਹੋ ਬਹਾਦਰੀ ਦਾ ਅਜਿਹਾ ਪ੍ਰਦਰਸ਼ਨ ਮੈਦਾਨੇ ਜੰਗ ਵਿੱਚ ਕੀਤਾ, ਜਿਸ ਨੂੰ ਦੇਖ ਕੇ ਤੁਰਕ ਵੀ ਦੰਗ ਰਹਿ ਗਏ। ਇਹ ਸਿੱਖੜੇ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋਏ ਹਨ। ਇਹਨਾਂ ਦੇ ਤਾਂ ਸਰੀਰ ਉੱਪਰ ਵਾਰ ਕੀਤਿਆਂ ਵੀ ਹਥਿਆਰ ਖੁੰਡੇ ਹੋ ਜਾਂਦੇ ਹਨ। ਸਿੰਘਾਂ ਨੇ ਲੋਥਾਂ ਦੇ ਸੱਥਰ ਵਿਛਾ ਦਿੱਤੇ, ਪਰ ਟਿੱਡੀ ਦਲ ਮੁਲਖਈਆ ਮੁੱਕਣ ਵਿੱਚ ਹੀ ਨਾ ਆਵੇ। ਆਖਿਰ ਅਣਗਿਣਤ ਮੌਤ ਘਾਟ ਉਤਾਰ ਕੇ ਗੜ੍ਹੀ ਦਾ ਅਗਲਾ ਮੈਦਾਨ ਸਾਫ਼ ਕਰਕੇ ਪੰਜੇ ਸਿੰਘ ਸ਼ਹੀਦੀ ਜਾਮ ਪੀ ਗਏ। ਅੱਧੇ ਤੋਂ ਵੱਧ ਸਿੰਘ ਹੁਣ ਸ਼ਹੀਦੀ ਪਾ ਚੁੱਕੇ ਸਨ। ਭਾਈ ਦਇਆ ਸਿੰਘ ਜੀ ਨੇ ਕੁਝ ਸਿੰਘਾਂ ਨਾਲ ਲਏ ਅਤੇ ਕਲਗੀਧਰ ਜੀ ਦੇ ਅੱਗੇ ਹਾਜ਼ਰ ਹੋ ਹੱਥ ਜੋੜ ਬੇਨਤੀ ਕੀਤੀ ਕਿ ਇਸ ਅਸਾਵੀਂ ਜੰਗ ਦੇ ਆਸਾਰ ਬਹੁਤ ਭਿਆਨਕ ਜਾਪ ਰਹੇ ਹਨ, ਇਸ ਲਈ ਆਪ ਜੀ ਇਸ ਗੜ੍ਹੀ ਵਿੱਚੋਂ ਕਿਵੇਂ ਨਾ ਕਿਵੇਂ ਸਹੀ ਸਲਾਮਤ ਬਾਹਰ ਨਿਕਲ ਜਾਓ। ਇਸੇ ਵਿੱਚ ਹੀ ਖਾਲਸੇ ਦੀ ਜਿੱਤ ਹੈ। ਜੇ ਆਪ ਸਹੀ ਸਲਾਮਤ ਬਾਹਰ ਨਿਕਲ ਗਏ ਤਾਂ ਤੁਸੀਂ ਸਾਡੇ ਵਰਗੇ ਹਜ਼ਾਰਾਂ ਖਾਲਸੇ ਸਾਜ ਲਵੋਗੇ, ਪਰ ਹਜ਼ਾਰਾਂ ਖਾਲਸੇ ਇਕੱਠੇ ਹੋ ਕੇ ਵੀ ਆਪ ਵਰਗਾ ਗੁਰੂ ਨਹੀਂ ਸਾਜ ਸਕਣਗੇ। ਸੋ ਰਹਿਮਤ ਕਰਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਸਤਿਗੁਰੂ ਜੀ ਭਾਈ ਦਇਆ ਸਿੰਘ ਜੀ ਦੀ ਬੇਨਤੀ ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ, ਦਇਆ ਸਿੰਘ, ਉੱਧਰ ਵੇਖੋ, ਹੋ ਰਹੇ ਘਮਸਾਨ ਦੇ ਜੰਗ ਵਿੱਚ ਮਾਸਖੋਰੇ ਪੰਛੀ ਵੀ ਮਾਸ ਖਾਣ ਆ ਉਤਰੇ ਹਨ। ਮੈਂ ਤੇ ਤੁਸੀਂ ਸੱਚ ਤੇ ਖੜ੍ਹੇ ਹਾਂ। ਜਿਸ ਵੱਲ ਪਰਮਾਤਮਾ ਹੋਵੇ ਉਸ ਦੀ ਜਿੱਤ ਸਦੀਵੀ ਹੁੰਦੀ ਹੈ। ਭਾਈ ਦਇਆ ਸਿੰਘ ਨੇ ਹੋਰ ਸਿੰਘਾਂ ਨਾਲ ਮਤਾ ਪਕਾ ਕੇ ਜਦੋਂ ਗੁਰੂ ਜੀ ਪਾਸ ਅਟਾਰੀ ਵਿੱਚ ਜਾਂਦੇ ਹਨ ਤਾਂ ਦੇਖਦੇ ਹਨ ਕਿ ਅੱਗੇ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦੀ ਉਮਰ 18 ਕੁ ਸਾਲ ਦੇ ਕਰੀਬ, ਜਿਨ੍ਹਾਂ ਦਾ ਦਰਸ਼ਨ ਕਰਕੇ ਭੁੱਖ ਲੱਥਦੀ ਹੈ, ਗਲ ਵਿੱਚ ਪੱਲਾ ਪਾ ਕੇ ਗੁਰੂ ਜੀ ਅੱਗੇ ਖੜ੍ਹੇ ਹੋ ਕੇ ਬੇਨਤੀ ਕਰ ਰਹੇ ਹਨ ਕਿ ਪਿਆਰੇ ਪਿਤਾ ਜੀ, ਹੁਣ ਅੱਤ ਹੋ ਗਈ ਹੈ। ਪਿਆਰੇ ਸਿੰਘ ਅੱਧੋਂ ਵੱਧ ਸ਼ਹੀਦੀ ਜਾਮ ਪੀ ਚੁੱਕੇ ਹਨ। ਹੁਣ ਮੈਨੂੰ ਵੀ ਆਗਿਆ ਬਖਸ਼ੋ, ਮੈਂ ਵੀ ਆਪ ਦੇ ਪਿਆਰੇ ਗੁਰਸਿੱਖਾਂ ਵਾਂਗ ਵੈਰੀ ਦਲ ਨਾਲ ਲੋਹਾ ਲੈ ਕੇ ਸ਼ਹੀਦੀ ਜਾਮ ਪੀਵਾਂ। ਸਾਹਿਬਜ਼ਾਦੇ ਦੀ ਬੇਨਤੀ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਬਾਬਾ ਜੀ ਦੀ ਪਿੱਠ ਤੇ ਥਾਪੜਾ ਦਿੱਤਾ ਤੇ ਬਚਨ ਕੀਤਾ, ਮੇਰੇ ਸੂਰਮੇ ਲਾਲ, ਰਣ ਵਿੱਚ ਜਾਓ ਤੇ ਆਪਣੇ ਗੁਰਸਿੱਖ ਭਰਾਵਾਂ ਵਾਂਗ ਤੁਰਕ ਦਲ ਨੂੰ ਆਪਣੀ ਵੀਰਤਾ ਦੇ ਜ਼ੋਰ ਵਿਖਾਓ ਤੇ ਸੱਚ ਤੋਂ ਕੁਰਬਾਨ ਹੋ ਜਾਓ।
ਗੁਰੂ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਆਖਰੀ ਵਾਰ ਘੁੱਟ ਕੇ ਛਾਤੀ ਨਾਲ ਲਾਇਆ ਤੇ ਬਚਨ ਕੀਤਾ, ਅਜੀਤ ਸਿੰਘ, ਰਣ ਤੱਤੇ ਵਿੱਚ ਜਾਓ, ਵੈਰੀਆਂ ਨੂੰ ਅਜਿਹੇ ਹੱਥ ਵਿਖਾਓ ਕਿ ਉਹਨਾਂ ਨੂੰ ਪਤਾ ਚੱਲ ਜਾਵੇ ਕਿ ਸੱਚ ਧਰਮ ਉੱਪਰ ਪਹਿਰਾ ਦੇਣ ਵਾਲਿਆਂ ਅਤੇ ਆਤਮਿਕ ਜੀਵਨ ਜਿਉ ਉੱਠੇ ਮਰਦਾਂ ਵਿੱਚ ਕਿੰਨੀ ਬਹਾਦਰੀ ਤੇ ਦਲੇਰੀ ਹੁੰਦੀ ਹੈ। ਸਿੰਘਾਂ ਨੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਨੂੰ ਮੈਦਾਨੇ ਜੰਗ ਵਿੱਚ ਨਾ ਭੇਜਣ ਦੀਆਂ ਬਹੁਤ ਬੇਨਤੀਆਂ ਕੀਤੀਆਂ, ਪਰ ਸਿੰਘਾਂ ਦੇ ਮੁੜ-ਮੁੜ ਬੇਨਤੀਆਂ ਕਰਨ ਤੇ ਵੀ ਗੁਰੂ ਜੀ ਦੀਆਂ ਆਂਦਰਾਂ ਉੱਪਰ ਪੁੱਤਰ ਮੋਹ ਦਾ ਕੋਈ ਅਸਰ ਨਹੀਂ ਹੋਇਆ, ਬਲਕਿ ਸਤਿਗੁਰਾਂ ਨੇ ਬਚਨ ਕੀਤਾ, ਚਰਬੀ ਪੁੱਤਰਾਂ ਦੀ ਪਾ ਕੇ ਆਪ ਹੱਥੀਂ ਦਾਗ ਦੇਸ਼ ਦੇ ਸਦਾ ਲਈ ਧੋਣ ਲੱਗਾ, ਰਤ ਪਾ ਕੇ ਆਪਣੇ ਕਾਲਜੇ ਦੀ ਅੱਜ ਮੈਂ ਸੁਰਖਰੂ ਕਿਸੇ ਤੋਂ ਹੋਣ ਲੱਗਾ। ਸਤਿਗੁਰੂ ਜੀ ਨੇ ਭਾਈ ਦਇਆ ਸਿੰਘ ਤੇ ਸਿੰਘਾਂ ਨੂੰ ਉੱਤਰ ਦਿੱਤਾ ਕਿ ਦਇਆ ਸਿੰਘ, ਜੋ ਸ਼ਹੀਦ ਹੋਏ ਉਹ ਵੀ ਮੇਰੇ ਹੀ ਪੁੱਤਰ ਸਨ ਤੇ ਜੋ ਸੱਚ ਤੋਂ ਨਿਛਾਵਰ ਹੋਣ ਲਈ ਬਚੇ ਹਨ ਇਹ ਵੀ ਮੇਰੇ ਹੀ ਪੁੱਤਰ ਹਨ। ਮੇਰਾ ਫਿਕਰ ਅਕਾਲ ਪੁਰਖ ਨੂੰ ਹੈ। ਹੁਣ ਵੇਲਾ ਬੇਨਤੀਆਂ ਕਰਨ ਜਾਂ ਸੋਚਣ ਦਾ ਨਹੀਂ। ਉਹ ਸਾਹਮਣੇ ਵੇਖੋ, ਤੁਰਕ ਦਲ ਮੁੜ ਗਲੀ ਉੱਪਰ ਹਮਲਾ ਕਰਨ ਲਈ ਵਾਹੋਦਾਹੀ ਚੜ੍ਹਿਆ ਆ ਰਿਹਾ ਹੈ। ਪੰਜ ਸਿੰਘਾਂ ਦਾ ਜਥਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਨਾਲ ਮੈਦਾਨੇ ਜੰਗ ਵਿੱਚ ਜਾਣ ਲਈ ਤਿਆਰ ਹੋਇਆ। ਸਾਹਿਬਜ਼ਾਦੇ ਦੇ ਸਿਰ ਤੇ ਹੀਰੇ ਜੜਤ ਕਲਗੀ ਝਲਕਦੀ ਕਲਗੀਧਰ ਜੀ ਦਾ ਭੁਲੇਖਾ ਪਾਉਂਦੀ ਸੀ। ਸਤਿਗੁਰੂ ਦੇ ਸੁਰਬੀਰ ਲਾਲ ਅਚਾਨਕ ਬਿਜਲੀ ਵਾਂਗ ਤੁਰਕ ਦਲ ਤੇ ਝਪਟ ਪਏ ਤੇ ਅਨੇਕਾਂ ਨੂੰ ਬਰਛੇ ਤੇ ਕਿਰਪਾਨਾਂ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਮੁਗਲਈ ਫੌਜਾਂ ਜਰਨੈਲਾਂ ਨੇ ਕਿਹਾ, ਜੇ ਤੁਸੀਂ ਗੁਰੂ ਪੁੱਤਰ ਨੂੰ ਜਿਉਂਦੇ ਨਹੀਂ ਫੜ ਸਕਦੇ ਤਾਂ ਸਦਾ ਦੀ ਨੀਂਦਰ ਹੀ ਸਵਾ ਦਿਓ। ਵਜ਼ੀਰ ਖਾਂ ਦੇ ਇਹਨਾਂ ਤਾਅਨਿਆਂ ਤੇ ਵੰਗਾਰਾਂ ਨੂੰ ਸੁਣ ਕੇ ਹਜ਼ਾਰਾਂ ਹੀ ਵੈਰੀਆਂ ਨੇ ਸਾਹਿਬਜ਼ਾਦੇ ਨੂੰ ਘੇਰਾ ਪਾ ਲਿਆ, ਪਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਤੁਰਕ ਸੈਨਾ ਵੱਲ ਵਧਦੇ ਹੋਏ ਅਨੇਕਾਂ ਨੂੰ ਧੁਰ ਜਹਾਨ ਪਹੁੰਚਾਉਂਦੇ ਵੈਰੀਆਂ ਨੂੰ ਮੂਹਰੇ ਲਾ ਲੈਂਦੇ। ਜਦੋਂ ਪਿਛਲੇ ਪਾਸਿਓਂ ਤੁਰਕ ਆਪ ਦੇ ਪਿੱਛੇ ਆ ਪੈਂਦੇ, ਤਦੋਂ ਆਪ ਘੋੜੇ ਦਾ ਮੂੰਹ ਉਹਨਾਂ ਵੱਲ ਕਰ ਉਹਨਾਂ ਤੁਰਕਾਂ ਵਿੱਚ ਭਗਦੜ ਮਚਾ ਦਿੰਦੇ। ਸੈਂਕੜੇ ਤੁਰਕਾਂ ਨੂੰ ਬਾਬਾ ਅਜੀਤ ਸਿੰਘ ਜੀ ਨੇ ਮਿੱਟੀ ਨਾਲ ਮਿੱਟੀ ਕਰ ਦਿੱਤਾ। ਉੱਧਰ ਅਟਾਰੀ ਵਿੱਚ ਬੈਠੇ ਗੁਰੂ ਜੀ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰ ਕੇ ਬਾਬਾ ਅਜੀਤ ਸਿੰਘ ਜੀ ਨੂੰ ਸ਼ਾਬਾਸ਼ ਦਿੰਦੇ। ਪੰਜਾਂ ਸੂਰਮਿਆਂ ਨੇ ਹਜ਼ਾਰਾਂ ਵੈਰੀਆਂ ਨੂੰ ਸੇਲਿਆਂ, ਤੀਰਾਂ, ਕਿਰਪਾਨਾਂ ਨਾਲ ਮੌਤ ਦੇ ਘਾਟ ਉਤਾਰਿਆ। ਅਜਿਹੀ ਫੁਰਤੀ ਨਾਲ ਸਾਹਿਬਜ਼ਾਦਾ ਤੇ ਸਿੰਘ ਵੈਰੀਆਂ ਤੇ ਵਾਰ ਕਰਦੇ ਸਨ ਕਿ ਵੈਰੀ ਆਪਣੀਆਂ ਸੱਤੇ ਸੁੱਧਾਂ ਭੁਲਾ ਬਹਿੰਦੇ। ਇਸ ਸਮੇਂ ਤੱਕ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੇ ਭੱਥੇ 'ਚੋਂ ਤੀਰ ਖਤਮ ਹੋ ਚੁੱਕੇ ਸਨ। ਆਪ ਨੇ ਸਾਂਗ ਨੂੰ ਦੋਵਾਂ ਹੱਥਾਂ ਵਿੱਚ ਸੰਭਾਲਿਆ ਤੇ ਬਾਕੀ ਸਿੰਘਾਂ ਨੇ ਵੀ ਸਾਂਗ ਸੰਭਾਲੇ ਤੇ ਵੈਰੀਆਂ ਨੂੰ ਪਰੋ ਪਰੋ ਕੇ ਅਨੇਕਾਂ ਨੂੰ ਭਾਜੜਾਂ ਪਾ ਪੱਧਰੇ ਜਾ ਖਲੋਂਦੇ ਤੇ ਮੁੜ ਬਿਜਲੀ ਵਾਂਗ ਝਪਟ ਮਾਰ ਕੇ ਵੈਰੀਆਂ ਦੀਆਂ ਹਿੱਕਾਂ ਨੂੰ ਪਰੋਂਦੇ, ਕਦੀ ਅੱਗੇ ਕਦੀ ਪਿੱਛੇ ਵੈਰੀਆਂ ਦੇ ਜਮਘਟੇ ਨੂੰ ਭਜਾਉਂਦੇ ਸਨ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਆਪਣੀ ਸਾਂਗ ਇੱਕ ਘੋੜਸਵਾਰ ਵਾਲੇ ਪਠਾਣ ਨੂੰ ਮਾਰੀ। ਪਠਾਨ ਤਾਂ ਜ਼ਮੀਨ ਤੇ ਭੌਂਟਣੀ ਖਾ ਕੇ ਡਿੱਗ ਪਿਆ, ਪਰ ਸਾਂਗ ਉਸ ਦੇ ਸਰੀਰ ਨਾਲ ਮੜੇ ਲੋਹੇ ਵਿੱਚ ਬਾਹਰ ਨਾ ਨਿਕਲ ਸਕੀ ਤੇ ਅੱਧ ਵਿਚਕਾਰੋਂ ਟੁੱਟ ਗਈ। ਇਤਨੇ ਸਮੇਂ ਦੇ ਘਮਸਾਨ ਦੇ ਯੁੱਧ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਤੇ ਉਹਨਾਂ ਦੇ ਸਾਥੀ ਦੁਸ਼ਮਣਾਂ ਦੇ ਤੀਰਾਂ ਅਤੇ ਬਰਛੀਆਂ ਦੇ ਜ਼ਖਮਾਂ ਨਾਲ ਛਲਣੀ ਹੋ ਚੁੱਕੇ ਸਨ। ਇਸ ਸਮੇਂ ਇੱਕਦਮ ਸਾਹਿਬਜ਼ਾਦੇ ਦੀ ਨਜ਼ਰ ਮੁਗਲੀਆ ਜਰਨੈਲ ਅਨਵਰ ਖਾਂ ਤੇ ਪਈ, ਜੋ ਫੌਜਾਂ ਨੂੰ ਅੱਗੇ ਵੱਧ ਕੇ ਲੜਨ ਲਈ ਲਲਕਾਰੇ ਮਾਰ ਰਿਹਾ ਸੀ। ਸਾਹਿਬਜ਼ਾਦਾ ਅਜੀਤ ਸਿੰਘ ਜੀ ਬਿਜਲੀ ਵਾਲੀ ਫੁਰਤੀ ਨਾਲ ਅਨਵਰ ਖਾਂ ਪਾਸ ਪੁੱਜੇ ਤੇ ਉਸ ਤੇ ਆਪਣੀ ਕਟਾਰ ਦਾ ਵਾਰ ਕਰਕੇ ਉਸ ਨੂੰ ਖਾਕ ਵਿੱਚ ਮਿਲਾ ਦਿੱਤਾ।
ਅਨਵਰ ਖਾਨ ਨੂੰ ਮਾਰ ਕੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਵਾਪਸ ਪਰਤਣ ਲੱਗੇ ਤਾਂ ਡੂਮਣੇ ਦੀਆਂ ਮੱਖੀਆਂ ਵਾਂਗ ਤੁਰਕ ਸੈਨਾ ਨੇ ਆਪ ਨੂੰ ਘੇਰਾ ਪਾ ਲਿਆ ਤੇ ਇੱਕ ਕਾਇਰ ਤੁਰਕ ਨੇ ਪਿੱਛੋਂ ਦੀ ਵਾਰ ਕਰਦਿਆਂ ਹੋਇਆਂ ਸਾਹਿਬਜ਼ਾਦੇ ਦੀ ਪਿੱਠ ਵਿੱਚ ਬਰਛੀ ਮਾਰੀ। ਆਪ ਭੌਂਟਣੀ ਖਾ ਕੇ ਜ਼ਮੀਨ 'ਤੇ ਡਿੱਗ ਪਏ ਤੇ ਆਤਮਾ ਗੁਰੂ ਸ੍ਰੀ ਤੇਗ ਬਹਾਦਰ ਜੀ ਦੇ ਚਰਨਾਂ ਵਿੱਚ ਜਾ ਬਿਰਾਜੀ ਅਤੇ ਸਰੀਰ ਚਮਕੌਰ ਦੀ ਰਣ ਭੂਮੀ ਨੂੰ ਪਵਿੱਤਰ ਕਰ ਗਿਆ। ਇਸ ਸਾਰੇ ਸਾਕੇ ਨੂੰ ਗੁਰੂ ਜੀ ਦੇ ਨਾਲ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਵੇਖ ਰਹੇ ਸਨ। ਵੱਡੇ ਭਰਾ ਨੂੰ ਮੈਦਾਨੇ ਜੰਗ ਵਿੱਚ ਸ਼ਹੀਦ ਹੁੰਦਿਆਂ ਵੇਖ ਕੇ ਬਾਬਾ ਜੁਝਾਰ ਸਿੰਘ ਜੀ ਵੀ ਜਰ ਨਾ ਸਕੇ। ਗੁਰੂ ਜੀ ਨੇ ਜਦੋਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਕੇ ਆਪਣਾ ਸੀਸ ਨੂੰ ਉਤਾਂਹ ਚੁੱਕਿਆ ਤਾਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕ ਪਿਤਾ ਜੀ ਅੱਗੇ ਅਰਜ਼ ਗੁਜ਼ਾਰੀ ਕਿ ਪਿਤਾ ਜੀ, ਮੇਰੇ ਵੱਡੇ ਵੀਰ ਜੀ ਵੈਰੀਆਂ ਨਾਲ ਲੋਹਾ ਲੈ ਕੇ ਆਪਣੇ ਦਾਦਾ ਜੀ ਪਾਸ ਪੁੱਜ ਗਏ ਹਨ, ਮੈਨੂੰ ਵੀ ਆਗਿਆ ਬਖਸ਼ੋ, ਮੈਂ ਵੀ ਵੈਰੀ ਦਲ ਨਾਲ ਜੂਝ ਕੇ ਆਪਣੇ ਵੀਰ ਪਾਸ ਛੇਤੀ ਜਾਵਾਂ। ਸਾਹਿਬਜ਼ਾਦਾ ਜੁਝਾਰ ਸਿੰਘ ਦੀ ਉਮਰ ਇਸ ਵੇਲੇ ਕੇਵਲ 4.75 ਸਾਲ ਦੀ ਹੈ। ਗੁਰੂ ਜੀ ਦਾ ਜੇਰਾ ਆਪਣੇ ਹੱਥੀਂ ਆਪਣੇ ਨੰਨ੍ਹੇ ਪੁੱਤਰ ਨੂੰ ਪੰਜ ਸ਼ਸਤਰਾਂ ਨਾਲ ਸ਼ਿੰਗਾਰ ਕੇ ਮੂੰਹ ਚੁੰਮਦਿਆਂ ਤਕੀਦ ਕਰਦਿਆਂ, ਜੁਝਾਰ ਸਿੰਘ, ਉਮਰ ਭਾਵੇਂ ਤੇਰੀ ਛੋਟੀ ਹੈ, ਪਰ ਤੇਰੇ ਅੰਦਰ ਆਤਮਾ ਬਹੁਤ ਬਲਵਾਨ ਹੈ। ਆਪਣੇ ਭਾਈ ਦੇ ਪੂਰਨਿਆਂ ਉੱਪਰ ਚੱਲ ਕੇ ਇਹਨਾਂ ਛੋਟੇ-ਛੋਟੇ ਹਥਿਆਰਾਂ ਨਾਲ ਵੈਰੀਆਂ ਦੇ ਆਹੂ ਲਾਹੁਣੇ ਹਨ। ਸੂਰਮੇ ਦੇ ਸਰੀਰ 'ਤੇ ਜਿੰਨੇ ਸ਼ਸਤਰਾਂ ਦੇ ਫੱਟ ਲੱਗਣ, ਓਨਾ ਹੀ ਉਸ ਦਾ ਸਰੀਰ ਪਵਿੱਤਰ ਹੁੰਦਾ ਹੈ। ਬੇਟਾ, ਤੁਰਕਾਂ ਦੇ ਟਿੱਡੀ ਦਲ ਵੱਲ ਵੇਖ ਕੇ ਘਬਰਾਉਣਾ ਨਹੀਂ। ਸਰੀਰਕ ਮੌਤ ਅਵੱਸ਼ ਹੈ, ਲਾਜ਼ਮੀ ਹੈ, ਪਰ ਸਰੀਰ ਤਿਆਗਣ ਤੋਂ ਪਹਿਲਾਂ ਇਹਨਾਂ ਭਾਜੀਆਂ ਨੂੰ ਦੱਸ ਦੇਣਾ ਹੈ ਕਿ ਗੋਬਿੰਦ ਸਿੰਘ ਦੇ ਸਪੂਤਾਂ ਵਿੱਚ ਸੱਚ, ਧਰਮ ਤੇ ਅਣਖ ਦੀ ਖਾਤਰ ਰਣ ਵਿੱਚ ਜੂਝਣ ਦੀ ਕਿੰਨੀ ਤਾਕਤ ਹੈ। ਤੁਹਾਡੇ ਨਾਲ ਪੰਜ ਸਿੰਘ ਜਾਣਗੇ, ਤੁਸੀਂ ਛੇਆਂ ਨੇ ਤੁਰਕਾਂ ਦੀਆਂ ਲੋਥਾਂ ਦੇ ਸੱਥਰ ਵਿਛਾ ਦੇਣੇ ਹਨ। ਜਿਵੇਂ ਤੁਹਾਡਾ ਵੀਰ ਸ਼ਹਾਦਤ ਪ੍ਰਾਪਤ ਕਰਕੇ ਪੂਰਨੇ ਵਾਹ ਗਿਆ ਹੈ, ਤੁਸੀਂ ਵੀ ਵੱਡੇ ਵੀਰ ਦੀ ਤਰ੍ਹਾਂ ਬਹਾਦਰੀ ਵਿਖਾਉਣੀ ਹੈ। ਗੜ੍ਹੀ ਦਾ ਦਰਵਾਜ਼ਾ ਖੋਲ੍ਹ ਦਿੱਤਾ ਗਿਆ। ਉੱਧਰ ਸਾਹਿਬਜ਼ਾਦਾ ਜੀ ਸਿੰਘਾਂ ਸਮੇਤ ਮੁਗਲਾਂ ਉੱਪਰ ਟੁੱਟ ਪਏ ਤੇ ਇੱਧਰ ਗੁਰੂ ਜੀ ਅਟਾਰੀ ਵਿੱਚ ਬੈਠੇ ਗੁਰੂ ਜੀ ਸਾਹਿਬਜ਼ਾਦੇ ਵੱਲ ਉਮੰਡੀ ਆ ਰਹੀ ਭੀੜ ਉੱਪਰ ਤੀਰਾਂ ਦੀ ਬਰਖਾ ਕਰਦੇ ਆਪਣੇ ਪੁੱਤਰ ਨੂੰ ਸ਼ਾਬਾਸ਼ ਸ਼ਾਬਾਸ਼ ਕਹਿੰਦੇ ਅੱਗੇ ਵਧਣ ਲਈ ਉਤਸ਼ਾਹ ਪ੍ਰਦਾਨ ਕਰਦੇ ਰਹੇ। ਸਾਹਿਬਜ਼ਾਦਾ ਜੀ ਦੇ ਪੁਰਜਾ ਪੁਰਜਾ ਕਟਾ ਸ਼ਹੀਦ ਹੋਣ ਤੇ ਉੱਚੀ ਅਟਾਰੀ ਵਿੱਚ ਬਿਰਾਜਮਾਨ ਦਸ਼ਮੇਸ਼ ਪਿਤਾ ਜੀ ਨੇ ਦੁਬਾਰਾ ਉੱਚੀ ਸੁਰ ਵਿੱਚ ਜੈਕਾਰਾ ਗਜਾਇਆ ਤੇ ਅਕਾਲ ਪੁਰਖ ਦੀ ਦਰਗਾਹ ਵਿੱਚ ਸਿਰ ਨਿਵਾ ਕੇ ਸ਼ੁਕਰਾਨੇ ਦੀ ਅਰਦਾਸ ਕੀਤੀ। ਇਹ ਮਹਾਨ ਸਾਕਾ 8 ਪੋਹ 1761 ਬਿਕਰਮੀ 22 ਦਸੰਬਰ 1704 ਈਸਵੀ ਨੂੰ ਵਾਪਰਿਆ। ਦਿਨ ਛਿਪ ਚੁੱਕਾ ਸੀ, ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਸਨ ਤੇ ਵੈਰੀ ਸੋਚ ਰਹੇ ਸਨ ਕਿ ਹੁਣ ਗੜ੍ਹੀ ਅੰਦਰ ਗੁਰੂ ਮਹਾਰਾਜ ਇਕੱਲੇ ਹੀ ਰਹਿ ਗਏ ਹਨ। ਸੋ ਵਜ਼ੀਰ ਖਾਨ ਨੇ ਫਿਰ ਇੱਕ ਆਖਰੀ ਹੱਲਾ ਕਰਵਾਇਆ। ਅੱਗੋਂ ਗੁਰੂ ਜੀ ਅਤੇ ਬਾਕੀ ਸਿੰਘਾਂ ਨੇ ਇੰਨੇ ਜੋਸ਼ ਵਿੱਚ ਤੀਰ ਬਰਸਾਏ ਕਿ ਵੈਰੀਆਂ ਦੇ ਸੱਥਰ ਵਿਛਾ ਦਿੱਤੇ। ਨੁਕਸਾਨ ਹੁੰਦਾ ਵੇਖ ਕੇ ਵਜ਼ੀਰ ਖਾਨ ਨੇ ਫੌਜ ਨੂੰ ਪਿੱਛੇ ਹਟਾ ਕੇ ਜੰਗ ਬੰਦ ਕਰ ਦੇਣ ਵਿੱਚ ਹੀ ਆਪਣਾ ਭਲਾ ਸਮਝਿਆ ਤੇ ਫੌਜ ਨੂੰ ਤਾਕੀਦ ਕੀਤੀ ਕਿ ਗੜ੍ਹੀ ਦੇ ਦੁਆਲੇ ਸਖਤ ਪਹਿਰਾ ਰੱਖਿਆ ਜਾਵੇ ਤਾਂ ਕਿ ਕਿਤੇ ਗੁਰੂ ਰਾਤ ਦੇ ਅੰਧੇਰੇ ਦਾ ਫਾਇਦਾ ਉਠਾ ਕੇ ਬਾਹਰ ਨਾ ਨਿਕਲ ਜਾਵੇ। ਗੜ੍ਹੀ ਅੰਦਰ ਹੁਣ ਕੇਵਲ 11 ਸਿੰਘ ਅਤੇ ਗੁਰੂ ਜੀ ਹੀ ਰਹਿ ਗਏ ਸਨ। ਭਾਈ ਦਇਆ ਸਿੰਘ ਜੀ ਨੇ ਮੁੜ ਹਜ਼ੂਰ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ, ਸੇਵਕ ਦੀ ਬੇਨਤੀ ਹੈ ਕਿ ਜਿਵੇਂ ਵੀ ਹੋਵੇ ਆਪ ਬਾਹਰ ਨਿਕਲ ਜਾਵੋ। ਆਪ ਜੀ ਮੁੜ ਹਜ਼ਾਰਾਂ ਸਿੱਖ ਸਾਜ ਲਵੋਗੇ, ਪੰਥ ਫਿਰ ਚੜ੍ਹਦੀਆਂ ਕਲਾ ਵਿੱਚ ਆ ਜਾਵੇਗਾ। ਪਰ ਜੇ ਆਪ ਨੇ ਇੱਥੇ ਹੀ ਭਾਣਾ ਵਰਤਾ ਦਿੱਤਾ ਤਾਂ ਫਿਰ ਹਜ਼ਾਰਾਂ ਨਹੀਂ, ਲੱਖਾਂ ਸਿੱਖ ਵੀ ਮਿਲ ਕੇ ਗੁਰੂ ਦਾ ਘਾਟਾ ਪੂਰਾ ਨਹੀਂ ਕਰ ਸਕਦੇ। ਗੁਰੂ ਜੀ ਗੰਭੀਰਤਾ ਨਾਲ ਬੋਲੇ, ਪਿਆਰੇ ਦਇਆ ਸਿੰਘ ਜੀ, ਕੀ ਅਜੇ ਸਿੱਖ ਅਤੇ ਗੁਰੂ ਦਾ ਭੇਦ ਮਿਟਿਆ ਨਹੀਂ? ਅਸੀਂ ਤਾਂ ਗੁਰੂ ਹੀ ਪੰਥ ਨੂੰ ਬਣਾ ਦਿੱਤਾ ਹੈ, ਤਾਂ ਫਿਰ ਪੰਥ ਵਿੱਚ ਗੁਰੂ ਦਾ ਘਾਟਾ ਪੈ ਹੀ ਕਿਵੇਂ ਸਕਦਾ ਹੈ? ਅੱਜ ਤੋਂ ਪੰਥ ਹੀ ਗੁਰੂ ਹੈ, ਪੰਥ ਵਿੱਚ ਪਰਮੇਸ਼ਰ ਆਪ ਹੈ, ਪੰਥ ਅਕਾਲ ਪੁਰਖ ਦਾ ਰੂਪ ਹੈ ਅਤੇ ਪੰਜ ਨਿਤਨੇਮੀ ਸਿੰਘ ਪੰਥ ਦਾ ਵਜੂਦ ਹਨ।
ਪਿਆਰੇ ਦਇਆ ਸਿੰਘ ਜੀ, ਗੋਬਿੰਦ ਸਿੰਘ ਅੱਜ ਭਾਣਾ ਮੰਨ ਲਵੇ ਜਾਂ ਭਲਕੇ, ਪੰਥ ਸਦਾ ਅਟਲ ਰਹੇਗਾ ਤੇ ਜਿਹੜੇ ਇੱਥੋਂ ਨਿਕਲ ਜਾਣ ਦੀ ਗੱਲ ਕਰਦੇ ਹੋ, ਜਿੱਥੇ ਅਜੀਤ ਸਿੰਘ, ਜੁਝਾਰ ਸਿੰਘ ਅਤੇ ਉਹਨਾਂ ਤੋਂ ਵੀ ਪਿਆਰੇ ਸਿੱਖ ਸ਼ਹੀਦ ਹੋਏ ਹਨ, ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦੀ ਪ੍ਰਾਪਤ ਕਰਨ ਵਾਸਤੇ ਇਸ ਤੋਂ ਪਵਿੱਤਰ ਥਾਂ ਹੋਰ ਕਿਹੜਾ ਮਿਲੇਗਾ ਜਾਂ ਲੱਭੇਗਾ? ਮੈਂ ਇਸ ਗੜ੍ਹੀ ਨੂੰ ਛੱਡ ਕੇ ਨਹੀਂ ਜਾਵਾਂਗਾ। ਭਾਈ ਦਇਆ ਸਿੰਘ ਜੀ ਨਿਰਾਸ਼ ਹੋ ਕੇ ਚਲੇ ਜਾਂਦੇ ਹਨ। ਬਾਕੀ ਸਿੰਘਾਂ ਨਾਲ ਵਿਚਾਰ ਕੀਤੀ ਕਿ ਸਤਿਗੁਰੂ ਜੀ ਆਪਣੇ ਫੈਸਲੇ ਤੇ ਅਟਲ ਹਨ, ਜੇਕਰ ਕੋਈ ਅਣਹੋਣੀ ਵਾਪਰ ਗਈ ਤਾਂ ਤਦ ਕੀ ਬਣੇਗਾ? ਇਹ ਚਿੰਤਾ ਤਾਂ ਸਾਰਿਆਂ ਦੇ ਮਨ ਵਿੱਚ ਹੀ ਸੀ। ਸਤਿਗੁਰੂ ਜੀ ਨੇ ਗੜ੍ਹੀ ਵਿੱਚ ਬਚਦੇ ਸਿੰਘਾਂ ਨਾਲ ਇਕੱਠੇ ਹੋ ਕੇ ਸੋਧਰ ਰਹਿਰਾਸ ਦਾ ਦੀਵਾਨ ਸਜਾਇਆ। ਦੀਵਾਨ ਦੀ ਸਮਾਪਤੀ ਉਪਰੰਤ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਸਤਿਗੁਰੂ ਜੀ ਨੇ ਆਪ ਕੀਤੀ, ਹੇ ਅਕਾਲ ਪੁਰਖ, ਤੇਰਾ ਸ਼ੁਕਰ ਹੈ, 3 ਰਾਤਾਂ ਖਾਲਸੇ ਉੱਪਰ ਅੱਤ ਕਹਿਰ ਦੀਆਂ ਬੀਤੀਆਂ, ਪਰ ਖਾਲਸਾ ਚੜ੍ਹਦੀ ਕਲਾ ਵਿੱਚ ਰਹਿ ਕੇ ਆਪ ਦੇ ਹੁਕਮ ਅਨੁਸਾਰ ਅਧਰਮੀਆਂ ਨਾਲ ਜੂਝਿਆ। ਸੋਧਰ ਦੇ ਪਾਠ ਉਪਰੰਤ ਕਲਗੀਧਰ ਜੀ ਤੋਂ ਥੋੜ੍ਹਾ ਦੂਰ ਹੋ ਕੇ ਸਾਰੇ ਸਿੰਘਾਂ ਨੇ ਫਿਰ ਆਪਸ ਵਿੱਚ ਵਿਚਾਰ ਵਟਾਂਦਰਾ ਕੀਤਾ। ਭਾਈ ਦਇਆ ਸਿੰਘ ਜੀ ਨੇ ਸਿੰਘਾਂ ਨੂੰ ਕਿਹਾ ਕਿ ਸੂਰਬੀਰਾਂ ਦੇ ਸੂਰਬੀਰ ਗੁਰੂ ਜੀ ਕੱਲ੍ਹ ਨੂੰ ਇਸ ਚਮਕੌਰ ਦੀ ਰਣ ਭੂਮੀ ਵਿੱਚ ਅੰਤਲੇ ਸਵਾਸਾਂ ਤੱਕ ਲੜ ਮਰਨ ਲਈ ਤਿਆਰ ਬਰ ਤਿਆਰ ਹਨ। ਜੇ ਕੱਲ੍ਹ ਨੂੰ ਕੋਈ ਭਾਣਾ ਵਰਤ ਗਿਆ, ਖਾਲਸਾ ਪੰਥ ਅਜੇ ਨਵ ਜਨਮਿਆ ਬਾਰਕ ਹੈ, ਇਸ ਦੀ ਰਖਵਾਲੀ ਕੌਣ ਕਰੂ? ਸਤਿਗੁਰੂ ਜੀ ਨੇ ਖਾਲਸਾ ਸਾਜਨ ਉਪਰੰਤ ਜਦੋਂ ਆਪ ਪੰਜਾਂ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ ਤਾਂ ਬਚਨ ਕੀਤੇ ਸਨ, ਪੰਜ ਸਿੰਘ ਜੋ ਰਹਿਤ ਰਹਿਣੀ ਦੇ ਪੂਰਨ ਧਾਰਨੀ ਹੋਣਗੇ, ਮੇਰਾ ਉਹਨਾਂ ਵਿੱਚ ਨਿਵਾਸ ਹੋਵੇਗਾ ਤੇ ਉਹ ਪੰਜਾਂ ਦਾ ਸਮੁਦਾਇ ਖਾਲਸਾ ਹੋਵੇਗਾ ਤੇ ਖਾਲਸੇ ਦੇ ਵਿੱਚ ਮੇਰਾ ਨਿਵਾਸ ਹੋਵੇਗਾ। ਉਸ ਸਮੇਂ ਗੁਰੂ ਜੀ ਨੇ ਬਚਨ ਕੀਤਾ ਸੀ ਕਿ ਪੰਜਾਂ ਦਾ ਇਕੱਠ ਜੋ ਫੈਸਲਾ ਕਰੇਗਾ ਉਹ ਗੁਰੂ ਦਾ ਫੈਸਲਾ ਹੋਵੇਗਾ, ਜੋ ਹਰ ਇੱਕ ਨੂੰ ਮੰਨਣਾ ਲਾਜ਼ਮੀ ਹੋਵੇਗਾ। ਹੁਣ ਖਾਲਸਾ ਜੀ, ਆਪਾਂ ਉਸ ਅਧਿਕਾਰ ਦੀ ਵਰਤੋਂ ਕਰਦਿਆਂ ਹੋਇਆਂ ਸਰਬਸੰਮਤੀ ਨਾਲ ਗੁਰਮਤਾ ਕਰਕੇ ਗੁਰੂ ਜੀ ਨੂੰ ਗੜ੍ਹੀ ਛੱਡ ਦੇਣ ਲਈ ਬੇਨਤੀ ਕਰੀਏ। ਸਾਰਿਆਂ ਇੱਕ ਜ਼ੁਬਾਨ ਵਿੱਚ ਹਾਂ ਨਾਲ ਹਾਂ ਰਲਾਈ ਤੇ ਭਾਈ ਦਇਆ ਸਿੰਘ ਜੀ ਦੇ ਜਿੰਮੇ ਡਿਊਟੀ ਲਾਈ ਕਿ ਸਾਰੀ ਸੰਗਤ ਦਾ ਗੁਰਮਤਾ ਤੁਸੀਂ ਗੁਰੂ ਜੀ ਨੂੰ ਸੁਣਾਉਣਾ ਹੈ। ਭਾਈ ਦਇਆ ਸਿੰਘ ਜੀ ਸਮੇਤ ਸਿੰਘਾਂ ਦੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਪੁੱਜੇ ਅਤੇ ਸਾਰੇ ਸਿੰਘਾਂ ਰਾਹੀਂ ਕੀਤਾ ਪੰਥਕ ਫੈਸਲਾ ਸਤਿਗੁਰੂ ਜੀ ਨੂੰ ਸੁਣਾਇਆ ਕਿ ਸਾਰੇ ਪੰਥ ਦੀ ਆਪ ਨੂੰ ਇਹੀ ਆਗਿਆ ਹੈ ਕਿ ਆਪ ਜੀ ਗੜ੍ਹੀ ਛੱਡ ਦੇਵੋ ਤੇ ਖਾਲਸੇ ਦੀ ਬੇਨਤੀ ਮੰਨ ਕੇ ਸਹੀ ਸਲਾਮਤ ਇਸ ਟਿੱਡੀ ਦਲ ਘੇਰੇ ਤੋਂ ਦੂਰ ਨਿਕਲ ਜਾਵੋ। ਭਾਈ ਦਇਆ ਸਿੰਘ ਜੀ ਨੇ ਹੋਰ ਕਿਹਾ ਕਿ ਪਾਤਸ਼ਾਹ, ਜੋ ਗੁਰਮਤਾ ਖਾਲਸੇ ਨੇ ਕੀਤਾ ਉਸ ਅਨੁਸਾਰ ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਅਤੇ ਦਾਸ ਆਪ ਦੇ ਨਾਲ ਜਾਵਾਂਗੇ। ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ ਅਟਾਰੀ ਵਿੱਚ ਰਹਿਣਗੇ। ਇਸ ਤਰ੍ਹਾਂ ਵਿਉਂਤ ਬਣਾ ਕੇ ਅਸੀਂ ਗੁਰਮਤਾ ਬੇਨਤੀ ਦੇ ਰੂਪ ਵਿੱਚ ਆਪ ਦੇ ਚਰਨਾਂ ਵਿੱਚ ਪੇਸ਼ ਕਰ ਰਹੇ ਹਾਂ। ਗੁਰੂ ਜੀ ਦੀ ਸ਼ਰਤ। ਗੁਰੂਦੇਵ ਜੀ ਨੇ ਖਾਲਸਾ ਦੇ ਹੁਕਮ ਸੁਣ ਕੇ ਆਖਿਆ ਕਿ ਖਾਲਸਾ ਜੀ, ਠੀਕ ਹੈ, ਮੈਂ ਆਪਣੇ ਪੰਥ ਦੇ ਹੁਕਮ ਮੂਹਰੇ ਸਿਰ ਨਿਵਾਉਂਦਿਆਂ ਹੋਇਆਂ, ਪਰ ਮੇਰੀ ਇੱਕ ਸ਼ਰਤ ਵੀ ਹੈ ਕਿ ਮੈਂ ਗੜ੍ਹੀ ਵਿੱਚੋਂ ਚੁੱਪ ਚੁਪੀਤੇ ਨਹੀਂ ਨਿਕਲਾਂਗਾ। ਮੈਂ ਤਾੜੀ ਮਾਰ ਕੇ ਤੁਰਕ ਸੈਨਾ ਨੂੰ ਵੰਗਾਰ ਕੇ ਨਿਕਲਾਂਗਾ। ਕੱਲ੍ਹ ਨੂੰ ਤੁਰਕ ਇਹ ਨਾ ਕਹਿਣ ਕਿ ਸਿੱਖਾਂ ਦਾ ਗੁਰੂ ਡਰਦਾ ਹੋਇਆ ਚੁੱਪਚਾਪ ਰਾਤ ਦੇ ਹਨੇਰੇ ਵਿੱਚ ਭੱਜ ਗਿਆ। ਭਾਈ ਸੰਗਤ ਸਿੰਘ ਜੀ, ਜਿਨ੍ਹਾਂ ਦਾ ਚਿਹਰਾ ਮੋਹਰਾ ਵੀ ਕਲਗੀਧਰ ਜੀ ਨਾਲ ਰਲਦਾ ਸੀ, ਸਤਿਗੁਰੂ ਜੀ ਨੇ ਉਸ ਨੂੰ ਆਪਣੀ ਸ਼ਾਹੀ ਪੋਸ਼ਾਕ ਪਹਿਨਾਈ ਤੇ ਜਿਗਾ ਕਲਗੀ ਭਾਈ ਸੰਗਤ ਜੀ ਦੇ ਸਿਰ ਉੱਪਰ ਦਮਾਲੇ ਦੇ ਸਜਾਈ। ਪੂਰੇ ਸ਼ਸਤਰ ਸਜਾ ਕੇ ਖਾਲਸੇ ਨੂੰ 3 ਵਾਰ ਪਰਿਕਰਮਾ ਕਰਕੇ ਫਤਿਹ ਬੁਲਾਈ ਤੇ ਬਚਨ ਕੀਤਾ, ਅੱਜ ਤੋਂ ਖਾਲਸਾ ਗੁਰੂ, ਗੁਰੂ ਖਾਲਸਾ ਹੋਇਆ।
ਅਸੀਂ ਹਮੇਸ਼ਾ ਗੁਰੂ ਦੇ ਸਿੱਖ ਹਾਂ ਤੇ ਸਿੱਖ ਹੀ ਰਹਿਣਾ ਹੈ। ਇਹ ਸਤਿਗੁਰੂ ਦੀ ਵਡਿਆਈ ਹੈ ਜੋ ਨਿਮਾਣਿਆਂ ਨੂੰ ਮਾਣ ਬਖਸ਼ ਰਹੇ ਹਨ। ਜੇ ਖਾਲਸੇ ਵਿੱਚ ਗੁਰੂ ਦੀ ਹੋਂਦ ਹੈ ਤਦ ਹੀ ਖਾਲਸਾ ਗੁਰੂ ਹੈ। ਗੁਰੂ ਹੋਂਦ ਵਿਹੂਣਾ ਇਕੱਠ ਨਾ ਸੰਗਤ ਹੈ ਨਾ ਖਾਲਸਾ। ਗੁਰੂ ਪਾਸੋਂ ਇਹ ਵਡਿਆਈ ਪਾ ਕੇ ਸਾਰੇ ਸਿੰਘਾਂ ਨੇ ਗੁਰੂ ਦੇਵ ਜੀ ਨੂੰ ਸੀਸ ਨਿਵਾਇਆ। ਸਿੱਖ ਇਤਿਹਾਸ ਵਿੱਚ ਇਹ ਪਹਿਲਾ ਗੁਰਮਤਾ ਸੀ ਜਿਸ ਦੇ ਅੱਗੇ ਕਲਗੀਧਰ ਜੀ ਨੇ ਸੀਸ ਨਿਵਾਇਆ। ਸਤਿਗੁਰੂ ਜੀ ਨੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਨੂੰ ਆਪਣੇ ਪਾਸ ਸੱਦਿਆ ਤੇ ਗੜ੍ਹੀ ਚੋਂ ਬਾਹਰ ਨਿਕਲਣ ਦੀ ਵਿਉਂਤ ਬਣਾਈ ਤੇ ਕਿਹਾ ਕਿ ਗੜ੍ਹੀ ਦੇ ਮੁੱਖ ਦਰਵਾਜ਼ੇ ਵਿੱਚੋਂ ਦੀ ਨਿਕਲਿਆ ਵਧੇਰੇ ਖਤਰਾ ਹੈ। ਗੜ੍ਹੀ ਦੇ ਪਿੱਛੇ ਜੋ ਛੋਟਾ ਦਰਵਾਜ਼ਾ ਹੈ, ਉਸ ਰਾਹੀਂ ਆਪਾਂ ਬਾਹਰ ਨਿਕਲਣਾ ਹੈ ਤੇ ਗੜ੍ਹੀ ਤੋਂ ਫਰਲਾਂਗ ਦੀ ਵਿੱਥ ਤੇ ਜਾ ਕੇ ਮੈਂ ਤਿੰਨ ਵਾਰੀ ਤਾੜੀ ਮਾਰ ਕੇ ਜ਼ੋਰ ਦੀ ਆਵਾਜ਼ ਵਿੱਚ ਕਹਾਂਗਾ ਕਿ ਹਿੰਦ ਦਾ ਪੀਰ ਗੜ੍ਹੀ ਵਿੱਚੋਂ ਨਿਕਲ ਚੱਲਿਆ ਹੈ, ਜੇ ਕਿਸੇ ਵਿੱਚ ਜੁਰਅਤ ਹੈ ਤਾਂ ਪਕੜ ਲਵੋ। ਪਰ ਯਾਦ ਰੱਖਿਓ, ਜਦੋਂ ਹਫੜਾ ਦਫੜੀ ਮੱਚੀ ਤੁਸੀਂ ਮੇਰੇ ਨਾਲੋਂ ਵਿਛੜ ਜਾਣਾ ਹੈ। ਤੁਸੀਂ ਉਹ ਜੋ ਸਾਹਮਣੇ ਤਾਰਾ ਚਮਕਦਾ ਹੈ ਉਸ ਦੀ ਸੇਧ ਤੇ ਤੁਰੇ ਜਾਣਾ। ਕਰਤਾਰ ਮੁੜ ਤੁਹਾਡਾ ਮਿਲਾਪ ਸਾਡੇ ਨਾਲ ਕਰਵਾ ਦੇਵੇਗਾ। ਨਾਲ ਹੀ ਗੜ੍ਹੀ ਵਾਲੇ ਸਿੰਘਾਂ ਨੂੰ ਕਿਹਾ ਕਿ ਜਦੋਂ ਅਸੀਂ ਤਾੜੀ ਮਾਰ ਕੇ ਕਹਾਂਗੇ ਪੀਰੇ ਹਿੰਦ ਮੇ ਰਵਦ, ਤਾਂ ਤੁਸੀਂ ਤੌਂਸੇ ਨਗਾਰੇ ਵਜਾ ਕੇ ਉੱਚੀ ਉੱਚੀ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਬੁਲਾ ਕੇ ਆਕਾਸ਼ ਗੁੰਜਾ ਦੇਣਾ ਹੈ ਤੇ ਬਾਹਰ ਦੁਸ਼ਮਣਾਂ ਉੱਪਰ ਤੀਰਾਂ ਦੀ ਵਰਖਾ ਸ਼ੁਰੂ ਕਰ ਦੇਣੀ ਹੈ। ਇਹ ਸਾਰੀ ਵਿਉਂਤ ਸਮਝਾ ਕੇ ਗੁਰੂ ਜੀ ਨੇ ਗੜ੍ਹੀ ਵਿਚਲੇ ਸਿੰਘਾਂ ਨੂੰ ਵਾਰੀ-ਵਾਰੀ ਘੁੱਟ ਕੇ ਹਿੱਕ ਨਾਲ ਲਾਇਆ, ਮੱਥੇ ਚੁੰਮੇ, ਆਪਣੇ ਪਿਆਰਿਆਂ ਨੂੰ ਆਖਰੀ ਵਾਰ ਅਥਾਹ ਲਾਡ ਲਡਾਇਆ ਤੇ ਫਿਰ ਆਪਣੇ ਮੁਹਾਂਦਰੇ ਨਾਲ ਮਿਲਦੇ ਭਾਈ ਸੰਗਤ ਸਿੰਘ ਜੀ ਨੂੰ, ਜਿਨ੍ਹਾਂ ਨੂੰ ਕਲਗੀ ਜਿਗਾ ਲਗਾ ਕੇ ਆਪਣੀ ਪੁਸ਼ਾਕ ਪਹਿਨਾਈ ਸੀ, ਨੂੰ ਉੱਚੀ ਉਟਾਰੀ ਤੇ ਆਪਣੀ ਜਗ੍ਹਾ ਬਿਠਾ ਦਿੱਤਾ। ਪਾਤਸ਼ਾਹ ਨੇ ਅੱਧੀ ਰਾਤ ਬੁਰਜ ਉੱਪਰ ਖਲੋ ਕੇ ਆਪ ਨਰਸਿੰਘਾ ਵਜਾਇਆ ਤੇ ਗੜ੍ਹੀ ਚੋਂ ਆਪਣੇ ਤਿੰਨਾਂ ਸਾਥੀਆਂ ਸਮੇਤ ਬਾਹਰ ਨਿਕਲੇ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਤਾੜੀ ਸਾਹਿਬ ਹੈ। ਉਸ ਜਗ੍ਹਾ ਤੇ ਖਲੋ ਕੇ ਗੁਰੂ ਜੀ ਨੇ ਦੋਵਾਂ ਹੱਥਾਂ ਨਾਲ ਉੱਚੀ ਉੱਚੀ ਤਿੰਨ ਵਾਰੀ ਤਾੜੀ ਮਾਰੀ ਤੇ ਗਰਜਵੀਂ ਆਵਾਜ਼ ਨਾਲ ਲਲਕਾਰਾ ਮਾਰ ਕੇ ਤਿੰਨ ਵਾਰੀ ਕਿਹਾ, ਪੀਰੇ ਹਿੰਦ ਮੇ ਰਵਦ, ਪੀਰੇ ਹਿੰਦ ਮੇ ਰਵਦ, ਪੀਰੇ ਹਿੰਦ ਮੇ ਰਵਦ। ਉਧਰੋਂ ਗੜ੍ਹੀ ਵਿੱਚੋਂ ਧੌਂਸਿਆਂ ਉੱਪਰ ਸਿੰਘਾਂ ਨੇ ਚੋਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਨਰਸਿੰਘਾ ਵਜਾ ਦਿੱਤਾ। ਜਿੰਨੇ ਸਿੰਘ ਗੜ੍ਹੀ ਵਿੱਚ ਬਚੇ ਸਨ ਉਹ ਉੱਚੀ ਸੁਰ ਵਿੱਚ ਜੈਕਾਰੇ ਛੱਡਦੇ ਅਤੇ ਨਾਲ ਨਾਲ ਤੀਰਾਂ ਦੀ ਬੁਛਾੜ ਕਰਦੇ। ਇਸ ਤਰ੍ਹਾਂ ਸਾਰੇ ਤੁਰਕ ਲਸ਼ਕਰ ਵਿੱਚ ਭਗਦੜ ਮਚ ਗਈ ਤੇ ਸੈਨਾ ਨੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ ਕਿ ਸਿੰਘ ਆ ਪਏ, ਸਿੰਘ ਆ ਪਏ। ਘੁੱਪ ਹਨੇਰੇ ਵਿੱਚ ਤੁਰਕ ਸੈਨਾ ਆਪਸੀ ਕੱਟ ਵੱਢ ਕਰਕੇ ਮਰਨ ਲੱਗੀ। ਤੁਰਕ ਸੈਨਾ ਦੇ ਹਜ਼ਾਰਾਂ ਸਿਪਾਹੀ ਇਸ ਭਗਦੜ ਵਿੱਚ ਆਪੋ ਵਿੱਚ ਹੀ ਲੜ ਮਰੇ ਤੇ ਦਿਨ ਚੜ੍ਹਦੇ ਤੱਕ ਇਹ ਸਿਲਸਿਲਾ ਜਾਰੀ ਰਿਹਾ। ਉਧਰ ਕਲਗੀਧਰ ਜੀ ਦਾ ਜਿਸ ਨੇ ਵੀ ਰਾਹ ਰੋਕਿਆ, ਆਪ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਆਪ ਜੀ ਆਪਣੀ ਮੰਜ਼ਿਲ ਵੱਲ ਵਾਹੋ ਦਾਹੀ ਵਧਦੇ ਗਏ। ਆਪ ਦੇ ਪੈਰ ਨੰਗੇ ਸਨ। ਪੋਹ ਦੀ ਠੰਡੀ ਰੁੱਤ, ਕੋਰੇ ਨਾਲ ਲੱਦੀ ਜ਼ਮੀਨ, ਕੰਡਿਆਲੀਆਂ ਝਾੜੀਆਂ ਵਿੱਚ ਦੀ ਗੁਜ਼ਰਦਿਆਂ ਗੁਰੂ ਜੀ ਦਾ ਜਾਮਾ ਵੀ ਲੀਰੋ ਲੀਰ ਹੋ ਗਿਆ। ਪੈਰਾਂ ਵਿੱਚੋਂ ਲਹੂ ਵਗਣ ਲੱਗ ਪਿਆ। ਕਸ਼ਟ ਭਾਰੀ ਰਾਤ ਕਦੀ ਦੌੜਦੇ ਕਦੀ ਸਹਿਜੇ ਆਪ ਜੀ ਮਾਛੀਵਾੜੇ ਦੇ ਜੂਹ ਵਿੱਚ ਗੁਲਾਬੇ ਮਸੰਦ ਦੇ ਬਾਗ ਵਿੱਚ ਪੁੱਜ ਗਏ। ਮੈਦਾਨੇ ਜੰਗ ਵਿੱਚੋਂ ਨਿਕਲਣ ਤੋਂ ਪਹਿਲਾਂ ਤਾੜੀ ਮਾਰ ਕੇ ਦੁਸ਼ਮਣ ਨੂੰ ਸਾਵਧਾਨ ਕਰਨ ਵਾਲੇ ਅਸਥਾਨ ਤੇ ਗੁਰਦੁਆਰਾ ਤਾੜੀ ਸਾਹਿਬ ਸਤਿਗੁਰੂ ਜੀ ਦੀ ਇਸ ਅਸੀਮ ਬਹਾਦਰੀ ਅਤੇ ਜੁਰਅਤ ਦੀ ਗਵਾਹੀ ਰਹਿੰਦੀ ਦੁਨੀਆ ਤੱਕ ਭਰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।